ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦੱਸਦੇ ਹਾਂ, ਜਿਹੜਾ ਗੈਸ ਵਾਲਾ ਗੀਜ਼ਰ ਹੁੰਦਾ ਵਾ, ਗੈਸ ਵਾਲੇ ਗੀਜ਼ਰ ਦੇ ਵਿੱਚ ਨਾ ਇੱਕ ਸਰਕਟ ਕੋਇਲ ਲੱਗੀ ਹੁੰਦੀ ਹੈਗੀ, ਜੋ ਥੰਬਨੇਲ ਦੇ ਵਿੱਚ ਫੋਟੋ ਵੀ ਦਿਖਾਈ ਆ। ਉਹ ਗੈਸ ਵਾਲੇ ਗੀਜ਼ਰ ਦੀ ਕੋਇਲ ਆਪਾਂ ਲਾਉਣੀ ਕਿਵੇਂ ਆ, ਉਹ ਅਲੱਗ-ਅਲੱਗ ਗੀਜ਼ਰਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਲੱਗਦੀ ਆ। ਜਿਵੇਂ ਬਜਾਜ ਜਾਂ ਹੈਵਲਸ, ਕੋਈ ਵੀ ਬ੍ਰਾਂਡਡ ਕੰਪਨੀ ਦਾ ਗੀਜ਼ਰ ਤੁਸੀਂ ਲਾਓਗੇ ਤਾਂ ਉਹਦੇ ਵਿੱਚ ਨਾ ਅਲੱਗ ਤਰ੍ਹਾਂ ਤੋਂ ਲੱਗੂ। ਇਹ ਵੀਡੀਓ ਤੁਸੀਂ ਪੂਰੀ ਦੇਖੋ, ਤੁਹਾਨੂੰ ਸਾਰੀ ਪੂਰੀ ਪ੍ਰੋਪਰ ਨੌਲੇਜ ਮਿਲੂਗੀ। ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਿੰਦੇ ਰਹੀਏ। ਕਿਰਪਾ ਕਰਕੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦੀ ਤੁਹਾਨੂੰ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਮਿਲਦੀ ਹੈ। ਆਜੋ ਸ਼ੁਰੂ ਕਰਦੇ। ਕਿਸੇ ਵੀ ਗੈਸ ਗੀਜ਼ਰ ਦਾ ਜਿਹੜਾ ਕੋਇਲ ਆ, ਸਰਕਟ ਕੋਇਲ ਆ, ਉਹਨੂੰ ਲਾਉਣ ਵਾਸਤੇ ਨਾ ਇਸ ਤਰ੍ਹਾਂ ਦੀ ਇੱਕ ਇਹ ਕੋਇਲ ਆ, ਇਹ ਲਾਉਣ ਨੂੰ ਕਾਫੀ ਜ਼ਿਆਦਾ ਕਾਰੀਗਰਾਂ ਤੋਂ ਲੱਗਦੀ ਨਹੀਂ ਹੈ। ਇਹਦੇ ਵਿੱਚ ਕੀ ਹੁੰਦਾ ਵਾ, ਇਹ ਜਿਹੜੀਆਂ ਆਹ ਤਿੰਨ ਤਾਰਾਂ ਲੱਗੀਆਂ ਹੁੰਦੀਆਂ ਨੇ ਇਹਦੇ ਵਿੱਚ, ਆਹ ਦੋ ਤਾਰਾਂ ਤਾਂ ਹੁੰਦੀਆਂ ਇਗਨੀਟਰ ਦੀਆਂ, ਇਹਨਾਂ ਨਾਲ ਅੱਗ ਚੱਲਣੀ ਹੁੰਦੀ ਆ। ਆਹ ਵਾਲੀ ਆ ਗਈ, ਇਹਨੇ ਹੀਟ ਸੈਂਸ ਕਰਕੇ ਉਹਨੂੰ ਘਟਾਉਣਾ ਹੁੰਦਾ ਵਾ ਵੀ ਜਦੋਂ ਜ਼ਿਆਦਾ ਹੀਟ ਹੋ ਗਈ, ਜ਼ਿਆਦਾ ਅੱਗ ਬਣਨ ਲੱਗ ਗਈ, ਤਾਂ ਇਹਨੇ ਆਟੋ ਕੱਟ ਹੁੰਦੇ ਆ। ਇੱਕ ਇਹ ਵਾਲਾ, ਇੱਕ ਹੋਰ ਹੁੰਦਾ ਵਾ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਇਹਦੇ ਵਿੱਚ ਕੀ ਆ, ਥੱਲੇ ਜਾ ਕੇ ਕਾਫੀ ਜ਼ਿਆਦਾ ਤਾਰਾਂ ਨਿਕਲਦੀਆਂ ਹੁੰਦੀਆਂ ਨੇ ਇਸ ਤਰ੍ਹਾਂ, ਠੀਕ ਆ। ਇਹਦੇ ਵਿੱਚ ਕੀ ਹੁੰਦੀ ਆ, ਜਿਹੜੀਆਂ ਇੱਕ ਤਾਂ ਆਹ ਤਾਰ ਹੁੰਦੀ ਆ, ਇਹਦੇ ਵਿੱਚੋਂ ਇਹ ਤਾਂ ਨੈਗੇਟਿਵ ਪੋਜ਼ੀਟਿਵ ਆ ਜਾਂਦੀਆਂ, ਜੋ ਛਿੱਲਾਂ ਵਾਲੀ ਡੱਬੀ ਨੂੰ ਲੱਗੀਆਂ ਹੁੰਦੀਆਂ ਨੇ, ਠੀਕ ਆ। ਤੇ ਇੱਕ ਇਹਦੇ ਵਿੱਚ ਸੇਮ ਤਾਰਾਂ ਦੋ ਹੀ ਇਸ ਤਰ੍ਹਾਂ ਦੀਆਂ ਲੱਗੀਆਂ ਹੁੰਦੀਆਂ ਨੇ। ਇਹ ਕੀ ਆ, ਇਹਨਾਂ ਦੋਨਾਂ ਤਾਰਾਂ ਦੇ ਵਿੱਚ ਫਰਕ ਇਹ ਹੁੰਦਾ, ਇਹਦੇ ਵਿੱਚ ਤਾਂ ਦੋ ਡਬਲ ਰੰਗ ਦੀਆਂ ਤਾਰਾਂ ਹੋਣਗੀਆਂ। ਕਿਸੇ ਵੀ ਕੋਇਲ ਦੇ ਵਿੱਚ ਲਾਓਗੇ, ਇਹਦੇ ਵਿੱਚ ਡਬਲ ਰੰਗ ਦੀਆਂ ਤਾਰਾਂ ਹੋਣਗੀਆਂ, ਇਹਦੇ ਵਿੱਚ ਸਿੰਗਲ ਇੱਕੋ ਹੀ ਕਲਰ ਹੋਊਗਾ। ਜਿਹੜੀਆਂ ਇਹ ਦੋ ਤਾਰਾਂ ਹੋਣਗੀਆਂ, ਇਹ ਜਿਹੜੀਆਂ ਹੁੰਦੀਆਂ, ਇਹ ਆਟੋ ਕੱਟ ਦੀਆਂ ਹੁੰਦੀਆਂ ਨੇ, ਜਿਹਨੇ ਕਿ ਜਦੋਂ ਬਹੁਤ ਜ਼ਿਆਦਾ ਹੀਟ ਨਾਲ ਪਾਣੀ ਗਰਮ ਹੋਣ ਲੱਗ ਗਿਆ ਤਾਂ ਇਹਨਾਂ ਨੇ ਆਟੋ ਕੱਟ ਕਰਵਾਉਣਾ ਹੁੰਦਾ। ਇਹ ਲੱਗਦੀਆਂ ਕਿੱਥੇ ਆ, ਅੱਗੇ ਜਾ ਕੇ ਵੀਡੀਓ ਦੇ ਵਿੱਚ ਅਸੀਂ ਉਹ ਵੀ ਦੱਸਾਂਗੇ, ਠੀਕ ਹੈ। ਤੇ ਆਹ ਵਾਲੇ ਆ, ਇਹਦਾ ਅਰਥ ਵਾਇਰ ਹੁੰਦੀ ਆ, ਇਹ ਇੰਡੀਕੇਟਰ, ਤੇ ਆਹ ਵਾਲਾ ਜੋ ਸਵਿਚ ਲੱਗੀ ਹੁੰਦੀ ਹੈਗੀ, ਜਿਹੜੀ ਇਹਨੂੰ ਔਨ ਆਫ ਕਰਦੀ ਆ, ਉਹਨੂੰ ਤਾਰਾਂ ਲੱਗੀਆਂ ਹੁੰਦੀਆਂ। ਤੇ ਆਹ ਵਾਲੀ ਆ, ਇਹ ਗੈਸ ਕੋਇਲ ਨੂੰ ਲੱਗੀਆਂ ਹੁੰਦੀਆਂ ਨੇ, ਜਿਹੜੀ ਉਹਦੇ ਵਿੱਚ ਗੈਸ ਕੋਇਲ ਲੱਗੀ ਨੇ, ਜਿਹਨੇ ਗੈਸ ਨੂੰ ਔਨ ਜਾਂ ਆਫ ਕਰਨਾ ਹੁੰਦਾ ਵਾ, ਇਹ ਉਹਦੇ ਵਾਲੀ ਹੁੰਦੀਆਂ ਨੇ ਹਮੇਸ਼ਾ ਵਾਸਤੇ। ਤੇ ਇਹਨਾਂ ਦੇ ਤਕਰੀਬਨ ਜੈਕ ਦੋਨਾਂ ਇੱਕੋ ਜਿਹੇ ਹੁੰਦੇ ਆ। ਫਰਕ ਇਹਨਾਂ ਦੇ ਵਿੱਚ ਇਹ ਹੁੰਦਾ, ਇਹਦੇ ਵਿੱਚ ਤਿੰਨ ਤਾਰਾਂ ਹੋਣਗੀਆਂ ਤੇ ਜਿਹੜੀ ਤਾਰ ਹੁੰਦੀ ਹੈਗੀ ਸਵਿਚ ਵਾਲੀ, ਉਹਦੇ ਵਿੱਚ ਦੋ ਤਾਰਾਂ ਹੋਣਗੀਆਂ। ਇਹਨਾਂ ਦੇ ਵਿੱਚ ਇਹ ਫਰਕ ਹੁੰਦਾ ਵਾ। ਹੁਣ ਇਹ ਲਾਉਣਾ ਕਿੱਥੇ ਆ, ਕਿਵੇਂ ਆ, ਸੌਰੀ, ਲਾਉਣਾ ਕਿਵੇਂ ਆ, ਉਹ ਵੀ ਅੱਗੇ ਜਾ ਕੇ ਦੱਸਦੇ ਆ। ਹਮੇਸ਼ਾ ਵਾਸਤੇ ਨਾ ਇਹਨਾਂ ਦੇ ਉੱਤੇ ਜਦੋਂ ਆਪਾਂ ਲਾਵਾਂਗੇ ਤਾਂ ਆਹ ਤਾਰਾਂ ਦੇ ਉੱਤੇ ਵੀ HV1, HV2 ਲਿਖਿਆ ਹੁੰਦਾ ਤੇ ਇੱਕ ਤੇ S ਲਿਖਿਆ ਹੁੰਦਾ ਵਾ, ਠੀਕ ਹੈ। ਜਿਹੜੀ S ਵਾਲੀ ਹੁੰਦੀ ਹੈਗੀ, ਉਹ ਆਟੋ ਕੱਟ ਵਾਲੀ ਹੁੰਦੀ ਆ। HV1 ਤੇ HV2 ਆ ਜਿਹੜੀ, ਇਹ ਹੁੰਦੀਆਂ ਨੇ ਇਗਨਾਈਟਰ ਦੀਆਂ, ਜਿਨ੍ਹਾਂ ਨੇ ਅੱਗ ਬਾਲਣੀ ਹੁੰਦੀ ਆ। ਹੁਣ ਲਾਉਣ ਦਾ ਤਰੀਕਾ ਤੁਹਾਨੂੰ ਅਸੀਂ ਅੱਗੇ ਜਾ ਕੇ ਵੀਡੀਓ 'ਚ ਦੱਸ ਰਹੇ ਹਾਂ ਵੀ ਇਹ ਲੱਗਣੀਆਂ ਕਿਵੇਂ ਆ। ਆਮ ਗੀਜ਼ਰ ਨੂੰ ਤਾਂ ਤਕਰੀਬਨ ਹਰ ਕੋਈ ਲਾ ਹੀ ਲੈਂਦਾ ਵਾ ਜਾਂ ਲਾਉਣੀਆਂ ਸੌਖੀਆਂ ਨੇ, ਪਰ ਜਦੋਂ ਕਿਸੇ ਕੰਪਨੀ ਦੇ ਗੀਜ਼ਰ ਨੂੰ ਲਾਉਣੀਆਂ ਨੇ, ਜਿਵੇਂ ਕਿ ਹੈਵਲਸ ਜਾਂ ਬਜਾਜ, ਕਾਫੀ ਤਰ੍ਹਾਂ ਦੀਆਂ ਕਾਫੀ ਕੰਪਨੀਆਂ ਇਹੋ ਜਿਹੀਆਂ ਹੁੰਦੀਆਂ ਜਿਹਦੇ ਵਿੱਚ ਨਾ ਡਬਲ ਕੋਇਲ ਲੱਗੀ ਹੁੰਦੀ ਹੈ ਗੈਸ ਵਾਲੀ। ਉਹਦੇ ਵਿੱਚ ਕੀ ਆਮ ਜਿਹੜੀ, ਵੈਸੇ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਜਿੰਨੀ ਹੋ ਸਕਦੀ ਹੈ ਵੀ ਆਪਾਂ ਉਹਦੀ ਓਰੀਜਨਲ ਚੀਜ਼ ਹੀ ਪੈਦਾ ਕਰਕੇ ਲਾ ਸਕੀਏ। ਓਰੀਜਨਲ ਮਿਲ ਜਾਂਦੀ ਹੈ, ਥੋੜ੍ਹੀ ਜਿਹੀ ਕੋਸਟਲੀ ਹੁੰਦੀ ਹੈ, ਪਰ ਜੇ ਫਿਰ ਵੀ ਕਿਤੇ ਕਿਸੇ ਕਾਰਨ ਆਪਾਂ ਨੂੰ ਨਹੀਂ ਮਿਲਦੀ ਤਾਂ ਇਹ ਵਾਲੀ ਸਰਕਟ ਕੋਇਲ ਵੀ ਉਹਦੇ ਵਿੱਚ ਆਪਾਂ ਆਰਾਮ ਨਾਲ ਲਾ ਸਕਦੇ ਹਾਂ। ਆਜੋ ਹੁਣ ਤੁਹਾਨੂੰ ਆ ਦਿਖਾਉਂਦੇ ਹਾਂ ਵੀ ਇਹ ਲੱਗਦੀ ਕਿਵੇਂ ਆ। ਆਹ ਲਓ ਜੀ, ਆ ਗਿਆ ਕੰਪਨੀ ਦਾ ਗੀਜ਼ਰ, ਠੀਕ ਆ। ਹੁਣ ਇਹਦੇ ਵਿੱਚ ਕੀ ਆ, ਡਬਲ ਕੋਇਲ ਲੱਗੀ ਹੋਈ ਆ, ਇੱਕ ਇਹ ਵਾਲੀ ਲੱਗੀ ਹੋਈ ਆ, ਸੇਮ ਇਸੇ ਤਰ੍ਹਾਂ ਹੀ ਇੱਕ ਇਹ ਆਹ ਵਾਲੀ ਗੈਸ ਕੋਇਲ ਡਬਲ ਲੱਗੀ ਹੋਈ ਆ। ਜਿੰਨੇ ਵੀ ਕੰਪਨੀ ਦੇ ਗੀਜ਼ਰ ਆ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਡਬਲ ਕੋਇਲ ਹੀ ਲੱਗੀ ਹੁੰਦੀ ਹੈਗੀ, ਠੀਕ ਆ। ਹੁਣ ਇਹਦੇ ਵਿੱਚ ਜਿਹੜੀ ਦਿੱਤੀ ਹੋਈ ਆ, ਆਹ ਜਿਹੜੀ ਗੈਸ, ਸੌਰੀ, ਸਰਕਟ ਕੋਇਲ, ਇਹਦੇ ਵਿੱਚ ਦਿੱਤੀ ਹੋਈ ਆ ਆਪਣੇ ਕੋਲੇ ਗੈਸ ਵਾਲੀ ਕੋਇਲ ਦੀ ਇੱਕੋ ਹੀ ਜੈਕ। ਹੁਣ ਇਹਨੂੰ ਲਾਵਾਂਗੇ ਕਿਵੇਂ, ਉਹ ਵੀ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਕੀ ਕਰਨਾ, ਆਹ ਜਾਂ ਆਹ, ਦੋਨਾਂ ਦੇ ਵਿੱਚੋਂ ਇੱਕ ਕੋਇਲ ਜਿਹੜੀ ਮਰਜ਼ੀ ਐਵਰੀਵਨ ਖੋਲ੍ਹ ਲਓ, ਠੀਕ ਆ। ਇਹਨਾਂ ਵਿੱਚੋਂ ਖੋਲ੍ਹਣ ਤੋਂ ਬਾਅਦ ਚੋਂ ਮੰਨ ਕੇ ਚੱਲੋ ਹੁਣ ਆਪਾਂ ਆਹੀ ਖੋਲ੍ਹ ਲੈਂਦੇ ਆ, ਜਿਹੜੀ ਆ ਉੱਪਰ ਲੱਗੀ ਆ, ਇਹ ਖੋਲ੍ਹ ਲਓ। ਆਹ ਵਾਲੀ ਖੋਲ੍ਹ ਲਈ। ਇਹਨੂੰ ਖੋਲ੍ਹਣ ਤੋਂ ਬਾਅਦ ਚੋਂ ਕੀ ਕਰਨਾ, ਜਿਹੜਾ ਇਹਦੇ ਵਿੱਚ ਆਹ ਵਾਲੀ ਰਬੜ ਲੱਗੀ ਹੋਈ ਆ ਨਾ, ਦੋਨਾਂ ਕੋਇਲਾਂ ਚੋਂ, ਚਾਹੇ ਉਹ ਚੋਂ ਚਾਹੇ ਉਹ ਚੋਂ, ਇਹਨਾਂ ਦੋਨਾਂ ਚੋਂ ਇੱਕ ਇਹ ਵਾਲੀ ਜਿਹੜੀ ਆ ਰਬੜ ਕੱਢ ਦਿਓ, ਤਾਂ ਜੋ ਇੱਕ ਜਿਹੜੀ ਮਤਲਬ ਕੋਇਲ ਆ ਉਹ ਡਾਇਰੈਕਟ ਹੋ ਜਾਊਗੀ, ਉੱਥੋਂ ਸਿੱਧਾ ਡਾਇਰੈਕਟ ਗੈਸ ਜਾਣ ਲੱਗ ਜਾਊਗੀ। ਪਰ ਜੇ ਤੁਸੀਂ ਕੋਈ ਓਰੀਜਨਲ ਹੀ ਪੈਦਾ ਕਰਕੇ ਲਾਓਗੇ ਤਾਂ ਉਹਦੇ ਵਿੱਚ ਇਸ ਤਰ੍ਹਾਂ ਸੇਮ ਡਬਲ ਹੀ ਆਊਗੀ। ਉਹਦੇ ਵਿੱਚ ਕੀ ਹੈ ਵੀ ਆਪਾਂ ਨੂੰ ਇਹ ਕੱਢਣ ਦੀ ਲੋੜ ਨਹੀਂ ਪੈਣੀਗੀ, ਠੀਕ ਹੈ। ਇਹ ਕੱਢ ਕੇ ਰਬੜ ਰੱਖ ਦਿਓ ਇਹਨੂੰ, ਵੈਸੇ ਹੀ ਉਸੇ ਤਰ੍ਹਾਂ ਦੀ ਆਹ ਰਬੜ ਉਵੇਂ ਦੀ ਉਵੇਂ ਪਾਈ ਰਹਿਣ ਦੇਣੀ ਆ। ਆਹ ਵਾਲੀ ਜਿਹੜੀ ਇਹਨੂੰ ਉਵੇਂ ਦੀ ਉਵੇਂ ਪਾਈ ਰਹਿਣ ਦਿਓ ਤੇ ਉਹਨੂੰ ਕੱਸ ਦਿਓ ਪ੍ਰੋਪਰ ਉਸੇ ਤਰ੍ਹਾਂ ਹੀ, ਠੀਕ ਹੈ। ਐਵੇਂ ਹੀ ਉਵੇਂ ਦੀ ਉਵੇਂ ਹੀ ਕੱਸ ਦੇਣੀ ਹੈ ਇਹ ਦੁਬਾਰੇ।
ਹਮੇਸ਼ਾ ਵਾਸਤੇ ਇਹ ਧਿਆਨ ਰੱਖੋ ਵੀ ਜਿੰਨਾ ਵੀ ਗੈਸ ਵਾਲੇ ਗੀਜ਼ਰ ਦਾ ਕੰਮ ਕਰਨਾ, ਜਿਵੇਂ ਇਹਦੇ ਵਿੱਚ ਜੋ ਵੀ ਗੈਸਕਟ ਵਗੈਰਾ ਰਬੜਾਂ ਪਾਈਆਂ ਹੁੰਦੀਆਂ ਨੇ, ਉਹਨੂੰ ਉਸੇ ਤਰ੍ਹਾਂ ਚੰਗੀ ਤਰ੍ਹਾਂ ਧਿਆਨ ਨਾਲ ਪਾਓ। ਇਹ ਗੈਸ ਦਾ ਕੰਮ ਆ, ਪਰਮਾਤਮਾ ਨਾ ਕਰੇ ਕਈ ਵਾਰੀ ਕੋਈ 19-21 ਹੋਣ ਦਾ ਖਤਰਾ ਨਹੀਂ ਰਹੇ। ਆ ਦੇਖੋ, ਹੁਣ ਇਹਦੇ ਵਿੱਚੋਂ ਕੀ ਆ, ਜਿਹੜੀ ਆਪਾਂ ਇੱਕ ਸਰਕਟ ਕੋਇਲ ਡੈੱਡ ਕਰਤੀ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਇੱਕ ਸਰਕਟ ਕੋਇਲ ਡੈੱਡ ਕਰਨ ਤੋਂ ਬਾਅਦ ਚੋਂ ਆਹ ਵਾਲੀ ਆ ਗਈ ਆਪਣੇ ਕੋਲੇ ਕੋਇਲ ਸਰਕਟ ਵਾਲੀ। ਇਹਦੇ ਵਿੱਚ ਕੀ ਹੈ, ਇੱਕ ਇਗਨਾਈਟਰ ਵਾਲੀ ਇੱਧਰਲੀ ਸਾਈਡ ਲੱਗ ਜਾਣੀ ਆ, ਦੂਜੀ ਇਗਨਾਈਟਰ ਵਾਲੀ ਜਿਹੜੀ ਆ ਵਿਚਾਲੇ ਵਾਲੀ ਤੇ ਲੱਗਣੀ ਹੈਗੀ। ਜਿਹੜੀ ਹੈਗੀ ਐਸ ਵਾਲੀ, ਉਹਨੂੰ ਸਾਈਡ ਤੇ ਜੋ ਲੰਬੀ ਪੈਨ ਲੱਗੀ ਹੁੰਦੀ ਹੈ ਉਹ 'ਚ ਲਗਾ ਦਿਓ, ਠੀਕ ਹੈ ਜੀ। ਤੇ ਹੁਣ ਰਹੀ ਅਰਥ ਵਾਇਰ ਆ, ਇਹਨੂੰ ਆਪਾਂ ਆਹ ਜਗ੍ਹਾ ਤੇ ਅਰਥ ਦਿੱਤਾ ਹੁੰਦਾ, ਪੁਆਇੰਟ ਬਣਿਆ ਹੋਇਆ, ਇੱਥੇ ਕੱਸ ਦਿਓ। ਇੱਥੇ ਕੱਸਣ ਤੋਂ ਬਾਅਦ ਚੋਂ ਇੱਥੇ ਨਾ ਇਹ ਵੈਸੇ ਮੇਰਾ ਹੱਥ ਖੋਲ੍ਹਿਆ ਹੋਇਆ ਹੋਣ ਕਰਕੇ ਆ, ਨਹੀਂ ਤਾਂ ਇਹਨਾਂ ਦੇ ਵਿਚਾਲੇ ਇੱਕ ਔਨ ਆਫ ਵਾਲੀ ਸਵਿਚ ਲੱਗੀ ਹੁੰਦੀ ਆ। ਤੁਸੀਂ ਉਹਦੇ ਵਿੱਚ ਇਹ ਦੋਨੇ ਜੈਕ ਲਾਉਣੇ ਆ। ਇਹ ਜੈਕ ਤਕਰੀਬਨ ਹੁੰਦੇ ਸੇਮ ਹੀ ਆ। ਦੇਖੋ, ਇਹ ਮੈਂ ਤੁਹਾਨੂੰ ਆ ਵੀ ਦੱਸਦਾ, ਦੇਖੋ ਇਹ ਇਹ 'ਚ ਫਸ ਸਕਦਾ ਵਾ, ਪਰ ਇਹ ਜੈਕ ਆ ਜਿਹੜਾ ਹਮੇਸ਼ਾ ਇੱਧਰੋਂ ਗੈਸ ਵਾਲੀ ਕੋਇਲ ਨੂੰ ਲਾਉਣਾ, ਉਹ ਤਿੰਨਾਂ ਤਾਰਾਂ ਵਾਲਾ ਹੀ ਲਾਉਣਾ ਵਾ। ਤੇ ਇਹਦਾ ਕਲਰ ਵੀ ਡਿਫਰੈਂਸ ਹੁੰਦਾ, ਅਲੱਗ ਹੁੰਦਾ ਵਾ। ਇਹਦੇ ਵਿੱਚ ਕਾਲੇ ਰੰਗ ਦਾ ਜੈਕ ਹੀ ਬਣਿਆ ਹੁੰਦਾ ਜ਼ਿਆਦਾਤਰ ਹਰ ਇੱਕ ਕੋਇਲ ਦੇ ਵਿੱਚ। ਇਹ ਇਹ 'ਚ ਲੱਗਣਾ ਵਾ। ਆਹ ਵਾਲਾ ਔਨ ਆਫ ਸਵਿਚ ਵਾਲੀ ਤੇ ਆ ਗਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚੋਂ ਜਿਹੜਾ ਇਹ ਵਾਲਾ ਤਾਰਾਂ ਇੱਕੋ ਰੰਗ ਦੀਆਂ ਹੁੰਦੀਆਂ ਨੇ, ਇਹਦੇ ਵਿੱਚ ਕੀ ਹੁੰਦਾ, ਜਾਂ ਤਾਂ ਇਸ ਜਗ੍ਹਾ ਤੇ ਕੋਇਲ ਲੱਗੀ ਹੁੰਦੀ ਆ, ਠੀਕ ਆ। ਹੁਣ ਜਿਵੇਂ ਇਹਦੇ ਵਿੱਚ ਲੱਗੀ ਹੋਈ ਆ ਆਹ ਜਗ੍ਹਾ ਤੇ, ਇਹ ਵੈਸੇ ਗਲਤ ਜਗ੍ਹਾ ਲੱਗੀ ਹੋਈ ਆ, ਇੱਥੇ ਤਾਂ ਵੈਸੇ ਹੀ ਹੀਟ ਨੇ ਇਹਨੂੰ ਕੱਟ ਕੱਟ ਮਰਵਾਈ ਜਾਣਾ ਵਾ। ਕਈ ਕਿਤੇ ਵੀ ਲੱਗੀ ਹੋ ਸਕਦੀ ਆ। ਆਹ ਵਾਲੀ ਕੋਇਲ ਇੱਥੇ ਲੱਗੀ ਹੋਈ ਆ, ਵੈਸੇ ਚਲੋ ਕੰਪਨੀ ਦਾ ਆਪਦਾ ਹਿਸਾਬ ਆ, ਹੋ ਸਕਦਾ ਵਾ, ਪਰ ਹੈ ਗਲਤ ਆ ਇਹ। ਇੱਥੇ ਜਾਂ ਆਹ ਜਗ੍ਹਾ ਤੇ ਲੱਗੀ ਹੋ ਸਕਦੀ ਆ ਜਾਂ ਇੱਧਰਲੇ ਪਾਸੇ ਕਿਸੇ ਵੀ ਪਾਈਪ ਤੇ। ਜ਼ਿਆਦਾਤਰ ਕੀ ਆ ਗੀਜ਼ਰਾਂ ਦੇ ਇਹ ਆਹ ਜਗ੍ਹਾ ਤੇ ਹੀ ਲੱਗੀ ਹੁੰਦੀ ਆ, ਆਹ ਜਗ੍ਹਾ ਤੇ। ਇਹ ਵਾਲੀਆਂ ਤਾਰਾਂ ਆਪਾਂ ਹੁਣ ਲਾਉਣੀਆਂ ਹੁੰਦੀਆਂ ਨੇ, ਠੀਕ ਹੈ। ਹੁਣ ਫਿਲਹਾਲ ਹੈ ਆਪਾਂ ਇੱਥੇ ਹੀ ਲਾਵਾਂਗੇ, ਬਾਅਦ ਚੋਂ ਲਾਵਾਂਗੇ। ਹੁਣ ਮੇਰੇ ਕੋਲ ਹੈ ਇਸ ਵਕਤ ਇੱਥੇ ਵੈਲ ਹੈ ਨਹੀਂ ਗੀ ਲਿਆ ਕੇ। ਤੇ ਇਹਨੂੰ ਆਪਸ ਵਿੱਚ ਜੁਆਇੰਟ ਕਰਕੇ ਚਲੋ ਆਪਾਂ ਫਿਲਹਾਲ ਇੱਥੇ ਹੀ ਲਾ ਦਿੰਦੇ ਹਾਂ। ਫਿਲਹਾਲ ਇੱਥੇ ਹੀ ਲਾ ਲਓ।
ਹੁਣ ਕੀ ਹੈ, ਇਹਦੇ ਵਿੱਚ ਜਿਹੜਾ ਨੁਕਸ ਆਇਆ ਸੀ, ਉਹ ਬੰਦੇ ਦਾ ਸਾਨੂੰ ਫੋਨ ਆਇਆ, ਕਾਰੀਗਰ ਦਾ ਕਿਸੇ ਦਾ ਗੀਜ਼ਰ ਆ, ਉਹ ਕਹਿੰਦਾ ਯਾਰ ਗੀਜ਼ਰ ਚੱਲਦਾ ਨਹੀਂ, ਜਿਹੜਾ ਸਾਨੂੰ ਇਹ ਲੱਗ ਰਿਹਾ ਵਾ ਵੀ ਇਹਦੀ ਜਿਹੜੀ ਨਾ ਸਿੱਲਾਂ ਵਾਲੀ ਡੱਬੀ ਆ ਉਹ ਟੁੱਟੀ ਹੋਈ ਆ, ਉਹ ਤਾਂ ਕਰਕੇ ਨਹੀਂ ਚੱਲ ਰਿਹਾ ਜੀ। ਹਾਂਜੀ, ਆਹ ਵਾਲੀ ਹਮੇਸ਼ਾ ਇੱਥੇ ਜਦੋਂ ਵੀ ਆਪਾਂ ਜਿਹੜੀ ਆਹ ਡੱਬੀ ਹੁੰਦੀ ਹੈ, ਜਦੋਂ ਇਹਨੂੰ ਆਪਾਂ ਖੋਲ੍ਹਾਂਗੇ, ਇਹਦੀ ਜਿਹੜੀ ਉੱਪਰਲੀ ਪਾਸੇ ਆ ਇੱਥੇ ਪੋਜ਼ੀਟਿਵ ਆਊ ਹਮੇਸ਼ਾ ਵਾਸਤੇ, ਆਹ ਨੈਗੇਟਿਵ। ਇਹ ਵੀ ਬਹੁਤ ਜ਼ਿਆਦਾ ਬੰਦਿਆਂ ਦੀ ਕਨਫਿਊਜ਼ਨ ਹੁੰਦੀ ਹੈ ਵੀ ਇਹ ਤਾਰਾਂ ਦਾ ਪਤਾ ਹੀ ਨਹੀਂ ਲੱਗਦਾ। ਆਹ ਇੱਥੇ ਨੈਗੇਟਿਵ ਆਉਣੀ ਹੁੰਦੀ ਹੈ ਉਹਦੇ ਵਿੱਚ, ਆਹ ਜਗ੍ਹਾ ਤੇ ਪੋਜ਼ੀਟਿਵ। ਠੀਕ ਹੈ ਜੀ। ਦੇਖੋ ਹੁਣ ਇਹਦੇ ਵਿੱਚ ਆ ਨੁਕਸ ਆ। ਇਹਨੂੰ ਇੱਕ ਤਰੀਕਾ ਹੋਰ ਵੀ ਆ, ਇਸ ਤਰ੍ਹਾਂ ਵੀ ਚੈੱਕ ਕਰ ਸਕਦੇ ਆ। ਉਹ ਚੱਲ ਪਿਆ। ਠੀਕ ਹੈ ਜੀ, ਬਲੋ।